ਇਸ ਪੀ ਅਜਮੀ ਨਾ ਗਾਉਂਦੇ ਰੱਬਾ ਤੈਨੂੰ ਕਰ ਸੁਣਨੀ ਇੱਕ ਪਿੱਟ ਸਿਆਪਾ ਕਰਦੀ ਆ ਮਾਂ ਬਣਦੀ ਪਰਜਾਈ ਬਣਦੀ ਦਾਦੀ ਬਣਦੀ ਸਾਰੇ ਪੈਕੇ ਸੋਹਰੇ ਬਣ ਕੇ ਉੱਥੇ ਸਾਰੇ ਕਰਕੇ ਆਉਂਦੀਆਂ ਪਰਮਾਤਮਾ ਇੰਨਾ ਦਇਆਲ ਹੋ ਜਾਂਦਾ ਤੇ ਮੀ ਪੈ ਜਾਂਦਾ ਸੀਗਾ ਉਸ ਟਾਈਮ ਚ ਪਹਿਲਾਂ ਲੱਗ ਗਈ ਜਿਹੜੇ ਪਹਿਲੇ ਸਮੇ ਹੁੰਦੇ ਸੀਗੇ ਜੀ ਥਾਲੀ ਭੂਖੇ ਵੰਦ ਤੁਹਾਏ ਜੋਕੇ ਛੱਡ ਕਰਾ ਨੂੰ ਆਏ ਕੁਤ ਦੇਵਰ ਬਾ ਸਾਰੀ ਰਸਮ ਕਰਦੇ ਫੇਰ ਆਪਣੇ ਗੁਲਗਲੇ ਪਕਾ ਕੇ ਝੂਟਾਪਕੇ ਗੁੱਡੀ ਫੂਕ ਕੇ ਆਉਂਦੀਆਂ ਨਾ ਵਰਤੀ ਬੇਂਦਰਾ ਵਰ세 ਗਾਜਨੀ ਨਾ ਵਰਤੀ ਬੇਂਦਰਾ ਗੁੱਡੀ ਤਾਂ ਫੁੱਕੀ ਹੈ ਵੀ ਮੀ ਪਵੇ ਜ ਅੱਗੇ ਮਾਈਆਂ ਇਕੱਠੀਆਂ ਹੋ ਕੇ ਗੁੱਡੀ ਫੂਕਦੀਆਂ ਪੈ ਕੇ ਸੋਰੇ ਬਣਦੇ ਉਸੇ ਤਰ੍ਹਾਂ ਹੀ ਪਰਮਾਤਮਾ ਦੇ ਹੀ ਪਰਮਾਤਮਾ ਦੇ ਇਹੀ ਕਹਿਣਾ ਚਾਹੁੰਦੇ ਆ ਜੀ ਬਸ ਮੈਂ ਇਕੱਠੇ ਹੋ ਕੇ ਅਨ ਥੱਕ ਹੋ ਕੇ ਮਾਈਆਂ ਨੇ ਸੇਵਾ ਕਰੀਆ ਸਾਰਾ ਦਾ ਆਟਾ ਪਾਣੀ ਇਕੱਠਾ ਕਰਿਆ ਇਕੱਠਾ ਕਰਕੇ ਫੇਰ ਆਪਣੀ ਸਵੇਰ ਦੇ ਬਣਾਉਣ ਲੱਗੀਆਂ ਪਈਆਂ ਨੇ ਮਾਈਆਂ ਮੀਂਹ ਪੈਣਾ ਚਾਹੀਦਾ ਪਰਮਾਤਮਾ ਉਹਰੇ ਹੀ ਅਰਦਾਸ ਕਰਦੇ ਆ ਮੀਂਹ ਬਾਸੇ ਤੇਰੀ ਰਹਿਮਤ ਦਾ ਮੀਂਹ ਪੈਣਾ ਚਾਹੀਦਾ ਜੀ ਤੇਰੇ ਤੇ ਤੇਰੇ ਵਿੱਚ ਗੁੱਡੀ ਆ ਜਿਹੜੀ ਇਹਦਾ ਕੀ ਨੂੰ ਕਿਹਾ ਗਿਆ ਕੋਈ ਇਹਦਾ ਕੋਈ ਤਸ਼ੋਕਰ ਕੋਈ ਹੈ ਪਤਾ ਤੁਹਾਨੂੰ ਤਸ਼ੋਕਰ ਦਾ ਸਾਂਹੀ ਆਪੇ ਬਣ ਜਾਂਦੇ ਨੇ ਮਾਈਆਂ ਇਕੱਠੀਆਂ ਹੋ ਕੇ ਜੀ ਤੇ ਇੱਕਾਈ ਬਣ ਜਾਂਦੇ ਨੇ ਸੌਰੇ ਵੀ ਬਣ ਜਾਂਦੇ ਨੇ ਤੇ ਭੈਣ ਭਾਈ ਪਰਜਾਈਆਂ ਸਭ ਕੁ ਸੋਕ ਪੀਰੀ ਦਰਵਾਜੇ ਸਾਰੇ ਉਹੀ ਬਣ ਜਾਂਦੇ ਨੇ ਜੀ ਵੱਠੀ ਪਹਿਣਾ ਤੀਆਂ ਕੁਮਾਰੀਆਂ ਗੁੱਡੀਆਂ ਸਾਰੀਆਂ ਜਿੰਨੀਆਂ ਸੌਰੇ ਤੋਂ ਅੰਜਮੀਆਂ ਕੁੜੀਆਂ ਹੁੰਦੀਆਂ ਤੀਆਂ ਸਾਰੀਆਂ ਇਕੱਠੀਆਂ ਕੇ ਗੁੱਡੀ ਫੂਟਦੀਆਂ ਹੁਣ ਤਾਂ ਕੋਈ ਕੁੜੀ ਦੂਜੀ ਨਾਲ ਦੂਜੀ ਕੋਈ ਲੜਕੀ ਰਾਜੀ ਨਹੀਂ ਹੁਣ ਤਾਂ ਦੋ ਘੜੀ ਬੜੀਆਂ ਬੁੱਢੀਆਂ ਨੂੰ ਇਕੱਠਾ ਕਰਨਾ ਪੈਂਦਾ ਸਮਾਨ ਹੋਹੀ ਕਹੀ ਜਾਂਦੇ ਵੀ ਸਾਡੇ ਪੁੱਤ ਪੋਤੇ ਸੁੱਕੀਆਂ ਜ਼ਮੀਨਾਂ ਬਾਉਂਦੇ ਨੇ ਵੀ ਸਾਨੂੰ ਪ੍ਰਮਾਤਮਾ ਸੁਖਿੰਦਰ ਦੇਵਤਾ ਹੀ ਦਿਆਲ ਹੋ ਵੀ ਸਾਨੂੰ ਮੀਂਹ ਦੀ ਲੋੜ ਹੈ ਬੱਚਿਆਂ ਨੂੰ ਬਹੁਤ ਜ਼ਿਆਦਾ ਵੀ ਮੀਂਹ ਪੈਣਾ ਚਾਹੀਦਾ ਕਿੱਤੇ ਨਾ ਕਿਤੇ ਸਾਜ ਵੀ ਵਾਧੇ ਆਪ ਚ ਜਿਹੜੀਆਂ ਹਰੀ ਪਿਆਰ ਵੀ ਵਾਧਦਾ ਜੀ ਇਕੱਠੀਆਂ ਹੋਈਆਂ ਨੇ ਜਦ ਤੜਕੇ ਦੇ ਬੀਬੀਆਂ ਸਾਰੀਆਂ ਕੋਈ ਵਿਚਾਰੀ ਅੰਦਰੋਂ ਬਾਹਰ ਵੀ ਨਹੀਂ ਨਿਕੜਦੀ ਕਦੇ ਜਿਹੜੇ ਉਹ ਬੀਬੀ ਵੀ ਅੱਜ ਇੱਥੇ ਪਹੁੰਚੂਗੀ ਦੂਜੀ ਦੂਜੀ ਦੀ ਸੇਹਲੀ ਬਣੂਗੀ ਪਿਆਰ ਵਧੂਗਾ ਗਾਹ ਨੂੰ ਇਹਨਾਂ ਨੂੰ ਅਗਲੀ ਪੀੜ੍ਹੀ ਨੂੰ ਆਉਣ ਵਾਲੀ ਨੂੰ ਸਾਰਾ ਪਤਾ ਲੱਗੂਗਾ ਵੀ ਆਪਾਂ ਗੁੱਡੀ ਪੁੱਪਾ ਅਸਮੇਂ ਮਾ ਦੇਖੀ ਕੀ ਕਹਿਣਾ ਚਾਹੁੰਦੇ ਆਂ ਤੇ ਗੁੱਡੀ ਦੀ ਮਾਤਰਾ ਕੀ ਕੀ ਆਪਾਂ ਦੇਵਾਂਗੇ ਅਸੀਂ ਜੀ ਰਲ ਮਿਲ ਕੇ ਅਸੀਂ ਇਹ ਰਸਣ ਇਕੱਠਾ ਕਰਿਆ ਜੀ ਘਰ ਘਰ ਫਿਰਕੇ ਚੁਟਕੀ ਚੁਟਕੀ ਆਟੇ ਦੀ ਯਾਰ ਮਿੱਠਾ ਤੇਲ ਲਿਆ ਸਾਰੇ ਫਿਰਕੇ ਅਸੀਂ ਆਖਿਆ ਵੀ ਰੱਬ ਤੋਂ ਮੀਂਹ ਪਵਾਉਣਾ ਹੈ ਹਾਂ ਹਾਂ ਉਹ ਬੱਚਾ ਖਾਏ ਤੂੰ ਚੱਲ ਚੱਲ ਸਰਪੇਵਾਣੀ ਕਿੰਨੀ ਗਰਮੀ ਆ ਕਿੰਨੇ ਬਹੁਤ ਗਰਮੀ ਆ ਸਾਰੇ ਔਖੇ ਹੋ ਰਹੇ ਨੇ ਜੀਰੀ ਨਾਲ ਤੋਂ ਵੀ ਬਹੁਤ ਪਰ ਮਾਥਮਾ ਮੂਰੇ ਅਰਦਾਸ ਕਰਦੇ ਆਂ ਵੀ ਮੀਂਹ ਪਾਈ ਜੇ ਵੇਂਦਰਾ ਠੀਕ ਹੈ ਜੀ ਮਾ ਮੈਨ ਇੰਟਰਵਿਊ ਦੇ ਦਿਓ ਹਾਂ ਜੀ ਮਦਦ ਤੁਸੀਂ ਅੱਜ ਇਕੱਠੇ ਹੋ ਕੇ ਇੱਥੇ ਗੁੱਟੀ ਫੂਕਣ ਆਈਆਂ ਪਰਾਤਨ ਸਮਯ ਦੇ ਕਿ ਕਿਸ ਤਰ੍ਹਾਂ ਹੁੰਦਾ ਵੀ